ਹਾਂਜੀ ਭਾਈ ਜੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਸਰਕਾਰਾਂ ਤਾਂ ਬਹੁਤ ਦੇਖਿਆ ਸੀ ਪਰ ਜਿਹੜਾ ਬਦਲਾਅ ਵਾਲੀ ਸਰਕਾਰ ਹੈ ਦੂਜੀਆਂ ਸਰਕਾਰਾਂ ਨਾਲੋਂ 500 ਗੁਣਾ ਮਾੜੀ ਆ ਆਹ ਦੇਖ ਲਓ ਇੱਥੇ ਲੱਖੇ ਸਿਧਾਣੇ ਦੇ ਘਰੇ ਖੜੇ ਆਂ ਅਸੀਂ ਇਧਰ ਪੁਲਿਸ ਪ੍ਰਸ਼ਾਸਨ ਵੀ ਖੜਾ ਹੈਗਾ ਠੀਕ ਹੈ ਵੀਰਾਂ ਦੀ ਡਿਊਟੀ ਬਣਦੀ ਹੈ ਇਹਨਾਂ ਦਾ ਆਉਣ ਦਾ ਹੱਕ ਸੀਗਾ ਪਰ ਸਰਕਾਰ ਕੀ ਕਰ ਰਹੀ ਆ ਆਹ ਨੇਰੇ 'ਚ ਦਿਸ ਨਹੀਂ ਰਿਹਾ ਹੁਮੇ ਆਹ ਦਿਖਾ ਦਿਨਾ ਤੁਹਾਨੂੰ ਗੱਡੀਆਂ ਖੜੀਆਂ ਮੋਟਰਸਾਈਕਲ ਖੜਾ ਤੇ ਇਹਨਾਂ ਦੇ ਪਿੰਡ 'ਚ ਸਿਧਾਣੇ ਹੋਕਾ ਦਵਾਇਆ ਗਿਆ ਲੋਕ ਵੱਡੀ ਪੱਦਰ ਤੇ ਇਹਨਾਂ ਦੇ ਘਰੇ ਇਕੱਠੇ ਹੋ ਰਹੇ ਆ ਲੱਖੇ ਬਾਈ ਦੇ ਘਰੇ ਆ ਖੜਿਆ ਬਾਈ ਤੇ ਸੋਨੂੰ ਅੰਦਰ ਬਾਈ ਨਾਲ ਵੀ ਗੱਲਬਾਤ ਕਰਾਉਨੇ ਆ ਵੀ ਕੀ ਚੱਕਰਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਖਿੱਚ ਦਿਓ ਕਰਾਂ ਤੇ ਪੁਲਿਸ ਵੱਡੇ ਪੱਧਰ ਤੇ ਮੰਨ ਲਓ ਵੀ ਬਹੁਤ ਗੱਡੀਆਂ ਆਈਆਂ ਖੜੀਆਂ ਘੇਰਾ ਪਾਇਆ ਵਾ ਇੱਥੇ ਤੇ ਆ ਸਾਰੀ ਗੱਲਬਾਤ ਸੋਨੂੰ ਕਰਾਉਨੇ ਆ ਖਿੱਚ ਕੇ ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਕਰਾਂ ਉਹਨਾਂ ਨੂੰ ਵੀ ਨੇ ਕਹੇ ਆ ਗੱਲਬਾਤ ਕਰਾਉਨੇ ਆ ਬਾਈ ਨਾਲ ਆਵਾਜ਼ ਜਿਹੜੀ ਉਹ ਦੱਬ ਹਾਂਜੀ ਹਾਂ ਬਾਈ ਜੀ ਕੀ ਹਾਲ ਆ ਚੱਕਰ ਕੀ ਪੈ ਗਿਆ ਬਾਈ ਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਕੱਲ ਪੁਲਿਸ ਦੁਆਰਾ ਲਖੇ ਸਹਾਣੇ ਦੇ ਘਰ ਨੂੰ ਰਾਤ ਨੂੰ ਘੇਰਾ ਪਾਇਆ ਗਿਆ ਤੇ ਲਖੇ ਸਹਾਣੇ ਤੋਂ ਪੁੱਛਗਿੱਛ ਵੀ ਕੀਤੀ ਗਈ ਆਓ ਦੋਸਤੋ ਕੀ ਹੋਇਆ ਪੂਰਾ ਘਟਨਾਕਰਮ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਨਹੀਂ ਮੈਂ ਨਹੀਂ ਦੇਣਾ ਨਿਆਣਾ ਨਹੀਂ ਗੱਲ ਕਰਦਾ ਮੈਂ ਤੇ ਦਿੱਕਸਾ ਜੀ ਲਾ ਕੁੰਡਾ ਇਹਦਾ ਚਾਬੀ ਲਿਆ ਯਾਰ ਚਾਬੀ ਲਿਆ ਮੈਂ ਥੋੜੇ 1% ਪਰ ਮੈਂ ਗੱਲ ਹੀ ਕਰਕੇ ਤੇ ਬਸ ਉਸ ਤੋਂ ਸਾਲ ਨਾਲ ਗੱਲ ਕਰਦੀ ਇਹ ਤਾਂ ਮੈਂ ਤਾਂ ਦਿੱਕਸਾ ਮੌਨਿਆ ਬਸ ਵੀ ਜਾ ਉਹ ਫੜੋ ਬਈ ਦੋ ਦਰਵਾਜ਼ੇ ਦੇ ਕੋਲ ਨਹੀਂ ਲੈ ਜਾਣਾ ਤਾਂ ਮੈਂ ਉਵੇਂ ਆ ਜਾਣਾ ਭਾਈ ਲੀੜੇ ਲੂੜੇ ਬਦ ਰਖੇ ਮੈਂ ਬਾਹਰ ਆਇਆ ਹੁਣੀ ਨਹੀਂ ਉਵੇਂ ਦੱਸ ਦਿਓ ਮੈਨੂੰ ਉਹ ਗੱਲ ਸੁਣ ਨਹੀਂ ਯਾਰ ਵਾਦਾ ਦੰਨਾ ਵਾਦਾ ਹੱਸਦਾ ਸੋ ਮੜਾ ਜਾਓ ਕਰਾ ਪੰਜਾਬੀ ਉਹ ਦਿਖਾ ਦਈਏ ਭਾਈ ਇਹ ਪਾਣੀ ਵਾਲੇ ਮਸਲੇ ਤੋਂ ਪਹਿਲਾਂ ਵੀ ਚੱਕਣਗੇ ਆ ਖੜੇ ਆਏ ਸੰਗਤ ਸਾਰੀ ਲਿਆ ਭਾਈ ਦਰਵਾਜ਼ੇ ਖੋਰ ਉਹ ਨਹੀਂ ਚਾਹਦੇ। ਉਹ ਮੈਂ ਫਿਰ ਤੁਹਾਡੇ ਸਾਹਮਣੇ ਹੀ ਨਹੀਂ ਆਉਂਦਾ। ਮੈਂ ਗੱਲ ਤਾਂ ਦੱਸਣਾ ਲੋਕਾਂ ਨੂੰ ਵੀ ਪਤਾ ਲੱਗੇ ਯਾਰ ਵੀ ਕਾਰਨ ਕੀ ਆ। ਐਂ ਦਾ ਫਿਰ 3 ਦਸੰਬਰ ਨੂੰ ਬਾਈ ਪਾਣੀ ਵਾਲਾ ਮਸਲਾ ਮੈਨੂੰ ਤਾਂ ਨਿਕਲ ਨਹੀਂ ਦੇਣਾ ਫਿਰ। ਨਹੀਂ ਆਏ ਤੁਹਾਨੂੰ ਲੈ ਕੇ ਜਾਵਾਂਗੇ ਅਸੀਂ ਕੱਲ ਜਾਵਾਂਗੇ। ਨਹੀਂ ਨਹੀਂ ਕੋਈ ਨਹੀਂ ਆਪਾਂ ਮੜਾ ਜਾ। ਲੋਕਾਂ ਨੂੰ ਵੀ ਦੱਸ ਦੇ ਕਹਿੰਦਾ ਤੁਸੀਂ ਤਾਂ ਆਪਣਾ ਬਾਪ ਆਪਣਾ ਬਾਪ ਪੈਂਦਾ ਰਹਿਣਾ ਕਿਉਂਕਿ ਤੁਸੀਂ ਮੈਂ ਤੁਹਾਨੂੰ ਦੱਸ ਦਿੰਦਾ ਰਾਜਾ ਕੱਟਦੇ ਕੱਟਦੇ ਮੈਂ ਨਹੀਂ ਨਹੀਂ ਕੋਈ ਨਹੀਂ ਚੱਲੀ ਜਾਂਦੇ ਬਾਈ ਚੱਲੀ ਜਾਂਦੇ ਆ ਫੜੀ ਬਾਈ ਤੁਸੀਂ ਖੜ੍ਹ ਜਾਓ ਯਾਰ ਜਾਂ ਨਾ ਕੋਈ ਕਰਦੇ ਖੜ੍ਹ ਜਾਓ ਬਾਈ ਖੜ੍ਹ ਜਾਓ ਫੜਦੇ ਫੜਦੇ ਮੇਰੇ ਵਾਕਿ ਕਿਹਦੇ ਨਹੀਂ ਆਉਣਾ ਨਾ ਖੜ੍ਹ ਜਾਓ ਬਾਈ ਆ ਪੰਜਾਬ ਪੁਲਿਸ ਆਈ ਆ ਜੀ ਦੇਖਦੇ ਆ ਕਹਿੰਦੇ ਤਾਂ ਗੱਲਬਾਤ ਹੀ ਆ ਫਿਰ ਵਾਕਈ ਪਤਾ ਨਹੀਂ ਲੈ ਕੇ ਲੈ ਕੇ ਜਾਂਦੇ ਜਾਂ ਕੀ ਕਰਦੇ ਆ ਉਹ ਨਹੀਂ ਲੈ ਜਾਂਦੇ ਯਾਰ ਵਾਦਾ ਤੇਰਾ ਇੱਥੇ ਇੱਕ ਨੂੰ ਫੜ ਕੇ ਰੱਖੀਂ हजुर ਕਰ ਕੀ ਪੈ ਗਿਆ ਬਾਈ ਸਰਕਾਰਾਂ ਦਾ ਆਪਾਂ ਬਹੁਤ ਦੇਖਿਆ ਜੀ ਪਰ ਇੰਨੀ ਮਾੜੀ ਸਰਕਾਰ ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ ਜੇਲ੍ਹਾਂ ਥਾਣੇ ਆਪਾਂ ਵੀ ਬਦਲਾਅ ਦੇ ਚੱਕਰ ਚ ਬાળા ਬੜੇ ਵੇ ਸੀਗੇ ਆਪਾਂ ਕੱਲ ਹੀ ਕਾਂਗਰਸ ਨੂੰ ਮਾੜਾ ਕਹਿੰਦੇ ਉਹਨਾਂ ਨਾਲ ਦਾ 500 ਗੁਣਾ ਮਾੜਾ ਸਰਕਾਰ ਚੱਲ ਰਹੀ ਹੈ ਇਸ ਟਾਈਮ ਝੋਨਾ ਖੇਤਾਂ ਚ ਰੋਲ ਰਿਆ ਮੰਡੀਆਂ ਚ ਰੋਲ ਰਿਆ ਲੋਕਾਂ ਦਾ ਕਿਸੇ ਪੱਖੋਂ ਮੈਨੂੰ ਨਸੇ ਪੱਖੋਂ ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਜਿਹੜੇ ਇਹਨਾਂ ਨੇ ਕਰਿਆ ਕੀਤਾ ਕੱਲੇ ਚੁਟਕਲੇ ਗੱਪ ਉਹ ਪੁਸਪਾ ਦੀ ਕਹਾਣੀ ਛੇੜ ਲਈ ਮੈਂ ਪਹਿਲਾਂ ਕਿਵੇਂ ਕਹਿੰਦਾ ਹੁੰਦਾ ਮੈਂ ਆਮ ਕਰਦਾ ਜਵਾਬ ਆ ਮੈਂ ਗੰਨਮੈਂ ਨਹੀਂ ਲੈਂਦਾ ਮੈਂ ਆ ਮੈਂ ਉਹ ਆ ਇੱਕ ਗੱਲ ਦੇ ਖਰਾ ਉੱਤਰੇ ਦਿਖਾ ਦਿਓ ਬਾਈ ਜੀ ਮੜੀ ਬਾਤ ਚੱਕਰ ਆਉਂਦੀ ਆ ਦੇਖੀ ਜੋ ਤੇ ਮੋਬਾਈਲ ਤੇ ਬਾਈ ਨਾਲ ਗੱਲਬਾਤ ਕਰਦੇ ਆ ਹਾਂ ਬਾਈ ਬੋਲ ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ ਹਾਂ ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ ਹੂੰ ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ ਹੂੰ ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ ਚਲੋ ਬਾਹਰ ਹਲਕਾ ਆਉਂਦੇ ਆ ਮੈਂ ਜਾਂਦਾ ਪੁੱਛਦਾ ਮੈਂ ਕਿ ਫੜਨਾ ਆਏ ਆ ਕੰਨੀ ਫੜਨ ਤਾਂ ਨਹੀਂ ਆਏ ਹੂੰ ਅਸੀਂ ਤਾਂ ਮਿਲਣਾ ਹੈ ਹੂੰ ਬਾਈ ਦੱਬ ਕੇ ਸ਼ਹਿਰ ਕਰੀ ਜਾਓ ਕਰਾ ਚਾਹ ਪੀਣ ਆਏ ਆ ਹਾਂਜੀ ਮਗਾ ਇਸ ਵੇਲੇ ਚਾਹ ਕਿਹੜਾ ਪੀਂਦਾ ਹੂੰ ਤੇ ਚਲੋ ਕੋਈ ਗੱਲ ਨਹੀਂ ਮੈਂ ਜੇ ਤੁਸੀਂ ਫੜਨਾ ਵੀ ਮੈਨੂੰ ਫੜ ਲਓ ਕੁਝ ਕਰੀ ਮੈਂ ਭਾਈਦਾ ਨਹੀਂ ਕਤੇ ਮੈਂ ਬਾਤ ਖੋਲਤਾ ਹੂੰ ਚਲੋ ਬਾਹਰ ਖੋਲਿਆ ਗੱਲਬਾਤ ਕਰਕੇ ਮੁੜ ਗਏ ਅਸੀਂ ਤਾਂ ਬੈਸੀ ਮਿਲਣਾ ਸੀ ਜੀ ਨਵਾਂ ਡੀਐਸਪੀ ਆਇਆ ਜੀ ਕੋਈ ਗੱਲ ਨਹੀਂ ਪਰ ਮੈਨੂੰ ਤੋਜ ਤੋਂ ਹੀ ਗੱਲ ਪਤਾ ਲੱਗੀ ਉਹ ਤੋਂ ਬਾਅਦ ਕੇ ਹੂੰ ਫੋਨ ਦੇ ਜਦੋਂ ਗੱਲ ਹੋਈ ਉਹ ਮੁੰਡਾ ਜਿਹੜਾ ਮਰ ਚੁੱਕਿਆ ਹੂੰ ਕੁੰਬਣਾ ਪਿੰਡਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਸ਼ੁਰਾ ਮਾਰ ਕੇ ਪਿੱਛੇ ਦੀ ਕੱਢਦਾ ਸੀਗਾ ਸਿਰ ਦੇ ਵਿੱਚ ਦੀ ਉਹ ਮੁੰਡੇ ਦੀ ਅੱਜ ਹਸਪਤਾਲ ਚ ਕਈ ਦਿਨਾਂ ਬਾਅਦ ਮੌਤ ਹੋ ਗਈ ਆ ਹਾਂ ਇੱਕ ਮੌਕੇ ਤੇ ਮਰ ਗਿਆ ਸੀ ਇੱਕ ਹੁਣ ਮਾਰਤਾ ਇੱਕ ਅਜ ਹੋਰ ਤਾਜ਼ਾ ਘਟਨਾ ਹੋਈ ਆ ਲੁਧਿਆਣੇ ਦੇ ਵਿੱਚ ਹੀ ਇੱਕ ਉੱਥੇ ਵੀ ਨੌਜਵਾਨ ਮੁੰਡਾ ਗੱਲ ਤੇ ਤਾਰਨਾ ਘੁੱਟ ਕੇ ਹੂੰ ਉਹਨੂੰ ਮਾਰ ਦਿੱਤਾ ਗਿਆ ਅੱਛਾ ਇਹ ਰੋਜ਼ ਨਹੀਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ ਵੱਧ ਰਹੀਆਂ ਨੇ ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਦਿਵਾਲੀ ਵਾਲੇ ਦਿਨ ਦੀ ਹੂੰ ਇੱਕ ਨੌਜਵਾਨ ਮੁੰਡੇ ਦਾ ਪੰਜਾਬੀ ਦਾ ਉਹ ਮੁਸਲਮਾਨ ਮੁੰਡੇ ਸੀਗੇ ਉਹਨਾਂ ਨੇ ਸਿਰ ਦੇ ਵਿੱਚ ਪੱਥਰ ਮਾਰ ਮਾਰ ਕੇ ਮਾਰਤਾ ਇਹ ਜਿਹੜਾ ਇਹਹੀ ਵਾਰ ਇਸੇ ਕੱਲ ਦਾ ਰੌਲਾ ਪਾ ਰਹੇ ਆਂ ਵੀ ਜਿਹੜੇ ਬੰਦੇ ਕੋਈ ਪਤਾ ਨਹੀਂ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ ਚ ਆ ਕੇ ਆਪਣਾ ਵੋਟ ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਐ ਇਸ ਵੇਲੇ ਰਹਿੰਗੇ ਹੂੰ ਰਹਿੰਗੇ ਮੁਸਲਮਾਨ ਨੇ ਬੰਗਲਾ ਦੇ ਵਿੱਚ ਰਹੇ ਨੇ ਬੰਗਾਲ ਦੇ ਵਿੱਚ ਬੰਗਾਲ ਦੇ ਵਿੱਚੋਂ ਪੰਜਾਬ ਨੂੰ ਨਿਕਲ ਰਹੇ ਨੇ ਲੋਗੇ ਹੂੰ यूपी बिहार ਤੋਂ ਜਾ ਕੇ ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ ਉਹਨਾਂ ਦਾ ਕੋਈ ਟਿਕਾਣਾ ਹੀ ਹੈ ਨਹੀਂ ਟਿਕਾਣਾ ਹੀ ਹੈ ਨਹੀਂ ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ ਉਹੀ ਗੱਲ ਕਰਦੇ ਆਂ 8-9 ਜਾਣੇ ਆ ਜਿਨ੍ਹਾਂ ਨੇ ਇੱਕ ਮਲਕੀਸ਼ ਸਿੰਘ ਨਾਂ ਦਾ ਮੁੰਡਾ ਮਾਰਿਆ ਰੋਪੜ ਦੇ ਵਿੱਚ ਦਿਵਾਲੀ ਵਾਲੇ ਦਾ ਮੁਸਲਮਾਨ ਵਾਲੇ ਮੁੰਡੇ ਸੀ ਉਹ ਇਹ ਦਿਨੋ ਦਿਨ ਸਾਡੇ ਪੰਜਾਬ ਦੇ ਲੋਕਾਂ ਦਾ ਸਾਡੀ ਪੰਜਾਬ ਦੀ ਜਵਾਨੀ ਦਾ ਕਹਾਣ ਹੋ ਰਿਹਾ ਕਿੱਥੇ ਸੁੱਤਾ ਪਿਆ ਪ੍ਰਸ਼ਾਸਨ ਹੈਰਾਨੀ ਦੀ ਗੱਲ ਹੈ ਕਿੱਥੇ ਸੁੱਤੀ ਪਈ ਹੈ ਸਰਕਾਰ ਯਾਰ ਕਿਸੇ ਬੰਦੇ ਦਾ ਕੋਈ ਇਹ ਉਦੀ ਵੈਰੀਫਿਕੇਸ਼ਨ ਨਹੀਂ ਕਰਦੇ ਉਦੀ ਪੜਤਾਲ ਨਹੀਂ ਕਰਦੇ ਉਹਦਾ ਪਿਛੋਕੜ ਨਹੀਂ ਦੇਖਦੇ ਬੰਦਾ ਕਿੱਥੋਂ ਆਇਆ ਹੂੰ ਇਹ ਬੰਦੇ ਦਾ ਕੀ ਰਿਕਾਰਡ ਹੈ ਹੂੰ ਇੱਥੇ ਹੁਣ ਸਾਰ ਠਾਹ ਬਿਨਾ ਪੜਤਾਲ ਕਰਦੇ ਇੱਕ ਅਰਜੀ ਦਿੰਦੇ ਨਾਮ ਦੇ ਨਾਲ ਵੋਟ ਬਣ ਕੇ ਆਧਾਰ ਕਾਰਡ ਬਣ ਕੇ ਸਭ ਕੁ ਕਰਿਆ ਜਾਂਦਾ ਹੂੰ ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ ਉਹ ਵੀ ਪੰਜਾਬ ਦੀ ਰਾਜਧਾਨੀ ਚ ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ ਜਾ ਕੇ ਉਦੀ ਪੜਤਾਲ ਕਰਦੀ ਹੈ ਕਿਹੜਾ ਰਿਕਾਰਡ ਕੀ ਹੈ ਇਹ ਦਾ ਪਸ਼ੋਕਰ ਕੀ ਹੈ ਕ੍ਰਿਮੀਨਲ ਤਾਂ ਨਹੀਂ ਕੌਣ ਆ ਕਿਹੜਾ ਮੁੰਡਾ ਕਿੱਥੇ ਰਹਿੰਦਾ ਕਿਹੜੇ ਮਹੱਲੇ 'ਚ ਰਹਿੰਦਾ ਕਿਹੜੀ ਗਲੀ 'ਚ ਰਹਿੰਦਾ ਕਿੰਨੇ ਨੰਬਰ ਘਰ ਆ ਹੂੰ ਕੁੱਲ ਸਾਡੇ ਬੰਦਿਆਂ ਦੀ ਪੜਤਾਲ ਹੁੰਦੀ ਆ ਹੂੰ ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ ਨੌਜਵਾਨ ਮੁੰਡਿਆਂ ਨੂੰ ਹੂੰ ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬਣਾ ਪਿੰਡ ਘੇਰ ਲਿਆ ਅੱਜ ਹੂੰ ਲਾ ਕੇ ਪੁਲਿਸ ਤੇ ਆ ਮੇਰੇ ਚੱਤੇ ਨੇ ਮੇਰੇ ਪ੍ਰੇਸ਼ਤਰਾਂ ਨੂੰ ਪਤਾ ਵੀ ਮੁੰਡਾ ਇਹ ਮਰ ਗਿਆ ਤੇ ਇੱਥੇ ਆ ਕੇ ਮੈਨੂੰ ਗੱਲ ਦਾ ਮਗਰੋਂ ਪਤਾ ਲੱਗਿਆ ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ ਹੂੰ ਐਨੀ ਤੇਜ਼ੀ ਨਾਲ ਚਟੇ ਵਾਲਿਆਂ ਨੂੰ ਘੇਰਦੇ ਆ ਹੂੰ ਐਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ ਘੇਰੇ ਜਾਂਦੇ ਆ ਜਿਹੜਾ ਗੁਰਚਰਨ ਸਿੰਘ ਮਾਰਿਆ ਹੂੰ ਦਰਦੀ ਪਿੰਡ ਦੇ ਵਜਨਾਬੇ ਦੇ ਕੋਲੇ ਹੂੰ ਤੋਂ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ ਉਹ ਇੱਕ ਬੰਦਾ ਫਟੇਗਾ ਦੋਥੇ ਆ ਇਹ ਨਹੀਂ ਹੂੰ ਜਿਹੜਾ ਮੁੰਡਾ ਇਸੇ ਕੁੰਬਣਾ ਦੇ ਪਿੰਡ ਕੁੰਬਣਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ 1.5 ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਜਿਹੜਾ ਉਹਨਾ ਜਿਉਂਦਿਆਂ ਚਾਹ ਨਾ ਮਰਿਆਂ ਚ ਕੋਮਾ ਚ ਗਿਆ 1.5 ਸਾਲ ਹੋ ਗਿਆ ਵਿਚਾਰਾ ਬਿਲਕੀ ਜਾਂਦਾ ਮੰਜੇ ਦੇ ਪਿਆ ਸਿਸਕੀ ਜਾਂਦਾ ਜਿੰਦਗੀ ਮੌਤ ਨਾਲ ਜੂਝ ਰਿਹਾ ਉਹਦੇ ਵਿੱਚੋਂ ਤਿੰਨ ਬੰਦੇ ਫੜੇਗੇ ਬਾਕੀ ਫੜੇ ਨਹੀਂਗੇ ਹੂੰ ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮੈਂਟਲ ਆਉਂਦੀ ਆ ਪੁਲਿਸ ਆ ਕੇ ਘੇਰਾ ਪਾ ਲੈਂਦੇ ਆ ਮੈਂਟਲ ਆਉਂਦਾ ਕਿਸੇ ਹੋਰ ਬੰਦੇ ਨੂੰ ਕੇ ਮੁਕੱਦਮਾ ਦੇਣਾ ਕੋਈ ਬੰਦਾ ਕਮੈਂਟ ਕਰ ਦੇ ਕੋਈ ਬੰਦਾ ਵੀਡੀਓ ਸਾਂਝੀ ਕਰ ਦੇ ਨਾਲ ਦੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ ਹੂੰ ਪੰਜਾਬ ਕੋਲ ਥੋੜੇ ਛੱਤਰ ਵੀ ਪੈਣਗੇ ਥੋੜੇ ਮੁਕਦਮੇ ਵੀ ਪੈਣਗੇ ਥੋੜੇ ਜਵਾਕ ਵੀ ਮਾਰੇ ਜਾਣਗੇ ਇਕੱਠੇ ਹੋਜੂਗਾ ਬਾਈ ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ ਪਹਿਲਾਂ ਜਦੋਂ ਦਿੱਲੀ ਅਧੋਲਣ ਚੱਲਦਾ ਸੀ ਉਹ ਤੋਂ ਵੀ ਨਾਲ ਖੜਦੇ ਰਿਆ ਜਿਹੜੇ ਸਾਰੇ ਨੌਜਵਾਨ ਆਏ ਆ ਭੱਜੇ ਆਏ ਵਿਚਾਰੇ ਹਨਾ ਮੈਂ ਹਲੇ ਆਹ ਪਹਿਲਾਂ ਲਾਇਵ ਹੀ ਹੋਇਆ ਸੀਗਾ ਉਹਦੇ ਪੁਲਿਸ ਵਾਲੇ ਇੱਥੇ ਖੜੇ ਹੀ ਕਰੇ ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ ਸੋ ਐਨਾ ਧੰਨਵਾਦ ਆ ਪਰ ਮੈਂ ਇਹ ਗੱਲ ਦੱਸਣਾ ਚਾਹੁੰਦਾ ਵੀ ਐ ਪੰਜਾਬ ਕਿਉਂ ਨਹੀਂ ਉੱਠਦਾ ਕੀ 3 ਦਸੰਬਰ ਨੂੰ ਜਿਹੜੀਆਂ ਜ਼ੈਰਾਂ ਨੂੰ ਬੰਨ ਮਾਰਨ ਜਾ ਰਹੇ ਆ ਉਹਦੇ ਪੰਜਾਬ ਉੱਠੂ ਠੀਕ ਹੈ ਨਹੀਂ ਸਾਨੂੰ ਫੜ ਲੈਣਗੇ ਬੰਦ ਕਰਨ ਉਹ ਪਰਚਾ ਦੇਣਗੇ ਤੁਸੀਂ ਚੁਪਕਾ ਕੇ ਜ਼ਹਿਰਾਂ ਪੀ ਕੇ ਮਰੀ ਜਾਓ ਤੇ ਤਿੰਨ ਤਰੀਕ ਵਾਲੇ ਬੰਨ ਦਾ ਵੀ ਰੌਲਾ ਇਹ ਵੀ ਪਹਿਣਾ ਹੀ ਪਹਿਣਾ ਇਹਨਾਂ ਨੇ ਘੇਰ ਨਹੀਂ ਘੇਰਨੇ ਬੰਦੇ ਫੜ ਨਹੀਂ ਫੜਨੇ ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰ ਜੂਗੇ ਜ਼ਹਿਰਾਂ ਤੇ ਨਹੀਂ ਭਰਾਓ ਜ਼ਹਿਰ ਪਾ ਕੇ ਮਰ ਜਾਓਗੇ ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹਨਾ ਵੀ ਤੁਸੀਂ ਉਹ ਜ਼ਹਿਰਾਂ ਪੀ ਕੇ ਵੀ ਮਰ ਰਹੇ ਹੋ ਹੂੰ ਉਹ ਸਿਸਕੇ ਮਰੋਗੇ ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜਾਊ ਕੋਈ ਸਾਲ ਚ ਮਰੂ ਕੋ ਦੋ ਸਾਲਾਂ ਚ ਮਰੂਗਾ ਕਿਸੇ ਨੂੰ ਕਾਲਾ ਪੀੜਿਆ ਹੋ ਜਾਊ ਕੋ ਚਾਰ ਸਾਲਾਂ ਚ ਮਰੂਗਾ ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜੂ ਜਵਾਕਾਂ ਦਾ ਕਿਡਨੀਆਂ ਫੇਲ ਹੋ ਜਾਣਗੀਆਂ ਹੌਲੀ ਹੌਲੀ ਮਰੋਗੇ ਜੇ ਆਪਾਂ ਉੱਠ ਕੇ ਲੜਨਾ ਹੀ ਨਹੀਂ ਐਨਾ ਤੜਫਾ ਕੇ ਆਪਣੀਆਂ ਨਸਲਾਂ ਆਪਣੇ ਜਵਾਕਾਂ ਨੂੰ ਕਿਉਂ ਮਾਰਨਾ ਫਿਰ ਦੇ ਦਿਓ ਜ਼ਹਿਰ ਮਾਰ ਦਿਓ ਇਹ ਬਈਓ ਪਾਣੀ ਜ਼ਹਿਰਾ ਪੀ ਕੇ ਵੀ ਮਰਨਾ ਹੀ ਆ ਤੂੰ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਕੋਈ ਨਵੇਂਡ ਦੋ ਕੰਮ ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ ਹਮ ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ ਦੇ ਟਿੱਪਣੀਆਂ 'ਚ ਚੰਗਾ ਲਿਖ ਦੋਗੇ ਪੁਲਿਸ ਨੂੰ ਗਾਲਾਂ ਕੱਢ ਦੋਗੇ ਸਰਕਾਰਾਂ ਨੂੰ ਗਾਲਾਂ ਕੱਢ ਦੋਗੇ ਹੱਕ ਤੇ ਨਹੀਂ ਆਪਾ ਆਉਣਾ ਮੈਂ ਦੇਖਦਾ ਵੀ ਉੱਧੇ ਕਿੰਨੇ ਕੁ ਬੰਦੇ ਆਉਣਗੇ ਕਿੰਨੇ ਕੁ ਬੰਦੇ ਆ ਕੇ ਲੜਨਗੇ ਮਸਲੇ ਦੇ ਉੱਤੇ ਕਿੰਨੇ ਕੁ ਬੰਦੇ ਖੜਨਗੇ ਇਹੀ ਸਾਡਾ ਦਖਾਂਤ ਆ ਜਿਸ ਕਰਕੇ ਅਸੀਂ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ ਰੋਜ਼ ਕੋਈ ਨਾ ਕੋਈ ਸਾਨੂੰ ਘੇਰਿਆ ਜਾ ਰਿਹਾ ਚਾਰੇ ਪਾਸੇ ਘਿਰ ਗਏ ਬਾਈ ਝੋਨਾ ਮੰਡੀਆਂ ਚ ਰਲ ਰਿਹਾ ਡੀਪੀ ਮਿਲ ਨਹੀਂ ਰਿਹਾ ਚਟਾਮ ਹੋ ਗਿਆ ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸੋਂ ਪੰਜਾਬ ਸੁਖੀ ਵਸ ਰਿਹਾ ਚਾਰੇ ਪਾਸਿਓਂ ਘੇਰਾ ਪੈ ਗਿਆ ਘੇਰਾ ਬੰਦ ਗਈ ਇਸ ਤਰ੍ਹਾਂ ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ ਉਹ ਵੀ ਇੱਕ ਸਾਹ ਦਾ ਬੰਦ ਹੋ ਗਿਆ ਉੱਥੇ ਆਪਣਾ 40 ਲੱਖ ਪਹਿਲਾਂ ਲੱਗ ਜਾਂਦਾ ਮੁੜ ਕੇ ਦੋ ਦੋ ਪਿੰਡੋਂ ਫੀਸਾ ਮੰਗਾ ਲੈਂਦਾ ਦੋ ਦੋ ਕਿੱਲੇ ਉਧਰ ਵਿਕ ਜਾਂਦੇ ਰਹਿ ਆਪਾਂ ਕਿਹੜੇ ਪਾਸੋਂ ਕਾਮਯਾਬ ਰਹਿ ਗਏ ਚਾਰੇ ਪਾਸੋਂ ਪੈ ਗਿਆ ਆਪਾਂ ਨੂੰ ਪਿੰਡਾਂ ਨੂੰ ਆਵਿਆ ਮੈਂ ਤਾਂ ਇਹਨਾਂ ਨੂੰ ਰੋਜ਼ ਪੜਤਦਾ ਕਲਪਦਾ ਵੀ ਜਿਹੜਾ ਆਉਦੀ ਮਿੱਟੀ ਛੱਡ ਗਿਆ ਆ ਦੀ ਧਰਤੀ ਛੱਡ ਗਿਆ ਆ ਦਾ ਦੇਸ਼ ਛੱਡ ਗਿਆ ਆ ਦੇ ਲੋਕ ਛੱਡ ਗਿਆ ਉਹਨੂੰ ਕਿਤੇ ਢੋਈ ਨਹੀਂ ਜਿੱਥੇ ਮਰਜ਼ੀ ਭਜਦੇ ਹੋ ਛਤਰੀ ਪੈਣੇ ਆ ਉਹ ਇਥੋਂ ਜ਼ਮੀਨਾਂ ਵੇਚੀ ਜਾਂਦੇ ਹੋ ਉਧਰ ਉਹਨਾਂ ਨੇ ਕੱਢ ਦੇਣਾ ਨਾ ਘਰ ਦੇ ਨਾ ਕਾੜ ਦੇ ਥੋੜੇ ਨਾ ਹਾਲ ਭੜਾ ਹੋਣਾ ਹੂੰ ਇਹ ਤਾਂ ਹੁਣ ਗੱਲ ਸੁਭਾਵਿਕ ਹੈ ਜਦੋਂ ਅਸੀਂ ਖਾਲੀ ਕਰ ਜਾਾਂਗੇ ਧਰਤੀ ਨੂੰ ਇਹ ਕਿਸੇ ਨੇ ਕਿਸੇ ਨਾਲ ਭਰਨੀ ਹੁੰਦੀ ਕੁਦਰਤ ਵੀ ਭਰ ਦਿੰਦੀ ਆ ਕੋਈ ਜੀ ਬੜਾ ਖਾਣੀ ਕੋਈ ਤਾਂ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ ਮੈਂ ਇਥੋਂ ਨੇਰੇ 'ਚੋਂ ਮੈਂ ਦਿਖਾਈ ਨਹੀਂ ਗਈ ਤੇਰਾ ਨਾਂ ਵੀ ਗੱਲਬਾਤ ਕਰਨੀ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੋਣਾ ਬਾਈ ਚਲੋ ਥੋੜੇ ਪਿੰਡ ਵਾਲੇ ਖੜੇ ਆ ਇਹ ਰਾਤ ਨੂੰ ਵੀ ਫੇਰ ਜੇ ਗ੍ਰਿਫਤਾਰ ਕਰ ਸਕਦਾ ਕੀ ਬਣੂਗਾ ਇਦੋਂ ਬਾਅਦ ਹਜੇ ਕਿਹੜਾ ਪੁਲਿਸ ਚਲੀ ਗਈ ਉਹ ਨਾਇਰ ਤੇ ਵੀ ਖੜੀ ਹੈ ਗ੍ਰਿਫਤਾਰੀ ਦੀ ਗੱਲ ਨਹੀਂ ਗ੍ਰਿਫਤਾਰੀ ਤਾਂ ਮੈਂ ਕੋਈ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਰ ਵੀ ਖੋਲਿਆ ਹਾਂ ਹਾਂ ਲੈਬ ਚੱਲਿਆ ਤੇਰਾ ਬਾਈ ਬੇਜ ਤੇ ਮੈਂ ਬਾਰ ਖੋਲਦਾ ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ ਗੱਲ ਦੱਸੋ ਕੀ ਆ ਮੈਂ ਕੋਈ ਚੋਰ ਥੋੜੀ ਹਾਂ ਮੈਂ ਕੋਈ ਕ੍ਰਾਈਮ ਕੀਤਾ ਜਰਮ ਕੀਤਾ ਮੈਂ ਘਰ ਛੱਡ ਕੇ ਭੱਜ ਜਾਊਂਗਾ ਚੱਪਤ ਜਾਊਂਗਾ ਖੜਾ ਹਾਂ ਵਾ ਦੱਸੋ ਕੀ ਗੱਲ ਕਰਨ ਆਇਆ ਹੂੰ ਉਹ ਨਹੀਂ ਗੱਲ ਹੈਗੀ ਪਰ ਗੱਲ ਸਵਾਲ ਇਹ ਆ ਵੀ ਠੀਕ ਆ ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰਿਆ ਜਾਂ ਘੇਰ ਲੈਣੇ ਘਰਾਂ ਦੇ ਵਿੱਚ ਤੇ ਆਮ ਲੋਕ ਕਿੱਥੇ ਆ ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ ਹਾਂ ਜਿੰਨਾ ਲੋਕ ਨਹੀਂ ਨਾ ਇਕੱਠੇ ਹੁੰਦੇ ਕੋਈ ਹੱਲ ਨਹੀਂ ਇਹ ਲੋਕਾਂ ਨੇ ਇਕੱਠਾ ਹੋਇਆ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ ਜੁਨੀਆਂ ਨੇ ਬਗੈਤਾ ਸਰਕਾਰਾਂ ਦਾ ਹੱਥ ਘੜੇ ਕਰਕੇ ਇਹ ਵੀ ਨਹੀਂ ਵਿਕਦਾ ਇਹ ਵੀ ਨਹੀਂ ਵਿਕਦਾ ਹਾਂ ਇਹ ਵੀ ਤੁਸੀਂ ਭੁੱਲ ਜਿਓ ਤੁਹਾਡਾ ਝੋਨਾ ਵਿਕ ਜਾਊਗਾ ਚੱਕਣੇ ਨਹੀਂ ਕਿਸੇ ਡਾਲ ਨਹੀਂ ਚੱਕਣਾ ਹਾਂ ਚਾਰੇ ਪਾਸੇ ਘੇਰਾ ਬੰਦੀ ਆ ਬਾਕੀ ਪੰਚਾਇਤ ਖੜੀ ਹੈ ਮੇਰੇ ਪਿੰਡ ਦੀ ਆ ਪੁੱਛ ਕੇ ਆਏ ਹੁਣੇ ਦੱਸਿਓ ਬਾਈ ਕੀ ਆਂਦੇ ਆ ਉਹ ਜਨੇ ਵੀ ਵਸੇ ਸੀ ਡਿਊਟੀ ਭਜਾਉਣੇ ਆ ਹੂੰ ਟਾਈਮ ਟਪਾ ਕੇ ਵਗ ਜਾਣੇ ਟਾਈਮ ਟਪਾ ਕੇ ਵਗ ਜਾਣੇ ਇਹਨਾਂ ਮਸਲਾ ਦੱਸੋ ਹਾਂ ਬੱਸ ਟੋਪ ਕਰਕੇ ਮਸਲਾ ਕੋਈ ਨਹੀਂ ਦੱਸ ਮਸਲਾ ਦਾ ਨਹੀਂ ਮਸਲਾ ਦੱਸ ਨਹੀਂ ਆਪਾਂ ਕਹਾਂਗੇ ਜੀ ਉਹ ਮਸਲਾ ਦੱਸ ਕਦੇ ਟਾਈਮ ਟਪਾਉਣੇ ਡਿਊਟੀ ਟੁੱਟ ਕਰਦੇ ਮਸਲਾ ਕੋਈ ਨਹੀਂ ਦੱਸਿਆ ਇਹ ਮਸਲੇ ਤੋਂ ਬਿਨਾਂ ਤਾਂ ਵੀ ਐ ਹਾਂ ਐ ਆ ਵੀ ਨਹੀਂ ਸਕਦੇ ਚੱਕਰ ਤਾਂ ਉਹ ਜੀ ਉਸੇ ਉਹੀ ਪੁੱਛਣਗੇ ਪੰਚਾਇਤ ਤੌਰ ਤੇ ਭਾਈ ਦੱਸੋ ਵੀ ਤੁਸੀਂ ਆਏ ਕਿਵੇਂ ਹੋ ਵੀ ਕੋਈ ਗੱਲਬਾਤ ਤਾਂ ਦੱਸੋ ਸਾਨੂੰ ਭਾਈ ਪੰਚਾਇਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਯਾਰ ਕੋਈ ਡੀਐਸਪੀ ਖੜਾ ਨਾ ਐਸਐਚਓ ਐਸਐਚਓ ਖੜਾ ਭਾਈ ਐਸਐਚਓ ਡੀਐਸਪੀ ਬਾਕੀ ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ ਇੱਕਾ ਕਰ ਲਓ ਨਹੀਂ ਪੱਲੇ ਕੱਖ ਨਹੀਂ ਚਾਰੇ ਪਾਸੇ ਸਾਨੂੰ ਘੇਰਾਬੰਦੀ ਹੋ ਰਹੀ ਆ ਹਾਂ ਘੇਰਾ ਤਾਇਰ ਹਾਂ ਹਾਂ ਇਕੱਠੇ ਹੋ ਜਾਓ 3 ਤਰੀਕ ਨੂੰ ਵੀ ਆ ਜਾਓ ਹੁਣ ਵੀ ਲੱਖੇ ਬਾਈ ਨਾ ਥਾਂ ਥਾਂ ਤੇ ਖੜਨ ਦੀ ਲੋੜ ਆ ਤੂੰ ਨਹੀਂ ਦੇਈ ਗੱਲ ਸਾਨੂੰ ਲੜਨ ਵਾਲੇ ਵੀ ਨਹੀਂ ਰਹੇ ਬਾਲੇ ਸਾਨੂੰ ਤਾਂ ਬਿੱਲੇ ਉਹ ਘੇਰਾ ਪੈਗਾ ਚਾਰਸ ਫਿਰ ਉਹ ਡਾਂਗਾ ਲਈ ਖੜੇ ਆ ਬਾਕੀ ਬਾਈ ਬਿੱਲੇ ਮਾਰ ਨਹੀਂ ਖੜੇ ਹੁੰਦੇ ਜਿੱਧਰ ਨੂੰ ਬੱਲਾ ਨਿਕਲਦਾ ਨੱਕ ਤੇ ਮਾਰਦੇ ਹੁਣ ਉਹ ਹਾਲ ਹੋਇਆ ਖੜਾ ਜਿਹੜੀ ਪੁਲਿਸ ਨੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਆ ਹੁਣ ਤਾਂ ਉਹ ਪੁਲਿਸ ਨੂੰ ਵੀ ਪੈਣ ਲੱਗ ਗਿਆ ਆ ਦੇਖਾ ਤੁਸੀਂ ਵੀਡੀਓ ਦੇ ਕਿਵੇਂ ਗਲ ਪਈ ਜਾਂਦੇ ਆ ਪੁਲਿਸ ਦੇ ਤੇ ਨੈ ਗੱਪ ਮਾਰੇ ਸੀ ਮੈਂ ਆਮ ਘਰ ਦਾ ਜਵਾਬ ਆ ਮੇਰਾ ਐਸੇ ਟਰੈਕਟਰ ਨੇ ਹੈਂਡਲ ਨਹੀਂ ਮੇਰਾ ਗੁੱਟ ਤੋੜਤਾ ਸੀ ਕੀ ਕੁਸ ਕਹਿ ਕੇ ਭਗਵਾਨ ਤੁਮਾਨ ਆਇਆ ਸੀਗਾ ਮੈਂ ਗੰਨ ਮੈਂ ਨਹੀਂ ਲੈਂਦਾ ਮੈਂ ਆ ਮੈਂ ਜਾ ਕਰਦਾ ਮੈਂ ਬਾਹ ਕਰਦਾ ਇੱਕ ਗੱਲ ਤੇ ਖੜਿਆ ਹੋਵੇ ਦਿਖਾ ਦੇ ਹੈਲੀ ਮੈਂ 3 ਘੰਟੇ ਦਾ ਪੰਜਾਬ ਆ ਮੈਂ ਹੈਲੀਕਵਾਰਟਰ ਤੇ ਨਹੀਂ ਚੜਿਆ ਕਰਦਾ ਮੈਂ ਕਾਰ ਤੇ ਆ ਜਾ ਕਰੂ ਸਵਾਲ ਸਭ ਤੋਂ ਵੱਡਾ ਜਿਹੜਾ ਅੱਜ ਖੜਾ ਹੋ ਰਿਹਾ ਸਾਡੇ ਅੱਗੇ ਹੂੰ ਕਿ ਪੰਜਾਬ ਨੂੰ ਅੱਗ ਦੀ ਭੱਠੀ ਝੁੱਕਿਆ ਜਾ ਰਿਹਾ ਲਾਉਣ ਲੰਬੂ ਲਾਉਣ ਦੀਆਂ ਸਰਕਾਰਾਂ ਪੂਰੀ ਕੋਸ਼ਿਸ਼ ਕਰ ਰਹੀਆਂ ਨੇ ਪੰਜਾਬ ਨੂੰ ਉਹ ਤਿਆਰੀ ਜਿਹੜੀ ਸਾਰੀ ਇਹ ਕਰ ਰਹੇ ਨੇ ਇਹ ਪੰਜਾਬ ਹੁਣ ਜਿਹੜੇ ਬੰਦੇ ਮੈਂ ਗੱਲ ਕਰਕੇ ਹਟਿਆ ਸੋਨੇ ਹੁਣ ਰਿੰਗਿਆਂ ਦੀ ਗੱਲ ਕੀਤੀ ਆ ਬੰਗਲਾਦੇਸ਼ੀਆਂ ਦੀ ਉਹ ਨਾ ਪਤਾ ਕੀ ਰੱਖ ਰਹੇ ਇੱਥੇ ਆ ਕੇ ਕੋਈ ਰਵੀ ਆ ਕਹਿੰਦਾ ਮੇਰਾ ਨਾਮ ਕੋਈ ਕਹਿੰਦਾ ਮੇਰਾ ਆਸ਼ੂ ਆ ਕੋਈ ਕਹਿੰਦਾ ਰਾਜੂ ਆ ਕੋਈ ਕਹਿੰਦਾ ਸਾਹਿਲ ਆ ਸਾਨੂੰ ਐ ਨਹੀਂ ਪੁੱਛਿਆ ਹੈ ਕੌਣ ਆ ਇਹ ਹੂੰ ਮਾਨਸਾ ਤੋਂ ਹਿੰਦੂ ਵੀਰ ਦਾ ਫੋਨ ਤਾਏ ਬਾਈ ਤੇਰੇ ਨਾਲ ਅੱਧਾ ਘੰਟਾ ਚਰਚਾ ਕੀਤੀ। ਇਹ ਹੀ ਇਹ ਹੀ ਮਸਲੇ ਦੇ ਉੱਤੇ ਵੀ ਇਹ ਸਰਕਾਰ ਇਹਨਾਂ ਦੀ ਪੜਤਾਲ ਕਿਉਂ ਨਹੀਂ ਕਰ ਰਹੀ? ਕੌਣ ਹੈ? ਹੂੰ ਕਿੱਥੋਂ ਆਏ ਆ? ਕੀ ਕੰਮਕਾਰ ਕਰਦੇ ਆ? ਇੱਥੇ ਖਬਰਾਂ ਕਿਹੜਾ ਕਰਾਇਮ ਕਰ ਰਿਹਾ? ਨਸ਼ਾ ਨਸ਼ਾ ਵੱਡੇ ਪੱਧਰ ਤੇ ਇਹੀ ਵੇਚਦੇ ਨੇ। ਇਹਦੇ ਨੇ ਬੁੜੀਆਂ ਛੜੀਆਂ ਹੋਈਆਂ ਨਸ਼ੇ ਦੇ ਉੱਤੇ। ਹੂੰ ਆ ਪਿੱਛੇ ਜੇ ਹੁਣ ਫੜਿਆ ਹੀ ਗਿਆ ਕਿ ਕਿੰਨੇ ਕਿਲੋ ਹੈਰੋਨ ਫੜੀ ਗਿਆ ਉਹਦੀ ਜਿਹੜੇ ਪਸ਼ੂਚਾਰ ਦੇ ਫਿਰਦੇ ਉਹਨਾਂ ਦੇ ਕੋਲ ਬੰਦੇ ਦੇ ਕੋਲ। ਹੂੰ ਉਹ ਲੈ ਕੇ ਪਸ਼ੂਆਂ ਨਾਲ ਨਾਲ ਲੈ ਕੇ ਨਾਲ ਨਾਲ ਸੱਤਨ ਲਈ ਮਾਦਾ ਇਹ ਕਹਿਣਾ ਭਾਈ ਫਿਰ ਇਹ ਹੁਣ 3 ਤਰੀਕ ਨੂੰ ਜਿਹੜਾ ਬੰਨ ਮਾਰਨਾ ਹੁਣ ਮੈਂ ਲਾ ਪੰਜਾਬ ਚ ਕੋਈ ਸ ਇਹਨਾਂ ਨੇ ਡਿਬਰੂਗੜ੍ਹ ਸਿਟ ਤੇ ਕੋਈ ਮੁੰਡਾ ਬੋਲਣ ਵਾਲਾ ਤਾਂ ਸੱਡੇ ਨੇ ਸਭ ਜੇਲਾਂ ਚ ਤੱਕ ਤੇ ਹੁਣ ਤੂੰ ਕੱਲਾ ਰਹਿ ਗਿਆ 3 ਤਰੀਕ ਤੋਂ ਪਹਿਲਾਂ ਤੈਨੂੰ ਵੀ ਚੱਕਣੀ ਤੇਰੀ ਪੰਜਾਬ ਦਾ ਬਣੂ ਕੋਈ ਕੌਣ ਲੜੂ ਪੰਜਾਬ ਦਾ ਮੈਂ ਤਾਂ ਚੱਕ ਲੈਣਾ ਅੱਜ ਮੈਨੂੰ ਚੱਕ ਲੈਣਾ ਕੱਲ ਮੈਨੂੰ ਪਰਚਾ ਦੇ ਦੇਣ ਮੈਨੂੰ ਜੇਲ੍ਹ ਸਿਰ ਦੇਣ ਮੈਂ ਤਾਂ ਸੋਨੂੰ ਪੰਜਾਬ ਦੇ ਲੋਕੋ ਇੱਕੋ ਇੱਕੋ ਗੱਲ ਕਰਦਾ ਵੀ ਅਸੀਂ ਤਾਂ ਇਹ ਰਾਤ ਤੁਰਪੇ ਸਾਡੀ ਸਮੁੱਚੀ ਟੀਮ ਤੁਰਪੀ ਅਸੀਂ ਤਾਂ 3 ਤਰੀਕ ਨੂੰ ਬੰਨ ਵੀ ਮਾਰਾਂਗੇ ਜਿੱਥੇ ਸਾਨੂੰ ਕੋਈ ਸੱਦੂਗਾ ਬੁਲਾਊਗਾ ਕੋਈ ਮਸਲਾ ਉੱਠੂਗਾ ਅਸੀਂ ਜਾਵਾਂਗੇ ਵੀ ਉਹ ਜਿਹੜਾ ਮਰਜ਼ੀ ਮਸਲਾ ਹੋਇਆ ਪੰਜਾਬ ਪੰਜਾਬੀ ਅੱਦਾ ਅਸੀਂ ਨਹੀਂ ਪੁੱਛਿਆ ਤਨਾ ਇਹਨੂੰ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ ਤੁਸੀਂ ਘਰਾਂ 'ਚ ਬੈਠਣਾ ਕਿ ਨਿਕਲ ਕੇ ਆਉਣਾ ਕਿ ਜ਼ਹਿਰਾਂ ਪੀ ਕੇ ਮਰਨਾ ਕਿ ਛਤਰ ਖਾਣੇ ਆ ਤਾਂ ਤੁਹਾਡੀ ਮਰਜ਼ੀ ਆ ਖਾਈ ਚੱਲੋ ਮਰੀ ਚੱਲੋ ਤਮਾਸ਼ਾ ਦੇਖਣਾ ਘਰਾਂ 'ਚ ਬੈਠ ਕੇ ਉਹ ਫੈਲਾ ਕਰ ਲੋ ਅਸੀਂ ਹਰ ਹਾਲ ਦੇ ਵਿੱਚ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਾਂ ਉਹਦੋਂ ਪਹਿਲਾਂ ਪਹਿਲਾਂ ਜਿਹੜਾ 9 ਕਰੋੜ ਲੀਟਰ ਤੁਸੀਂ ਜ਼ਹਿਰ ਰੋਜ਼ ਪਾ ਰਹੇ ਹੋ ਕੈਮੀਕਲ ਉਹਦੇ ਵਿੱਚ ਸਤਲੁਜ ਤੇ ਸਾਰਾ ਦੱਖਣੀ ਮਾਲਵਾ ਮਾਰਤਾ ਬੀਕਾਨੇਰ ਤੱਕ ਦੇ ਲੋਕ ਮਾਰਤੇ ਗੰਗਾ ਨਗਰ ਤੱਕ ਦੇ ਲੋਕ ਮਾਰਤੇ ਉਹ ਬੰਦ ਕਰ ਦਿਓ ਯਾਰ ਨਾ ਤੇ ਨਹੀਂ ਭਰਾ ਜੀ ਤਰੰਤਰੀ ਨੂੰ ਬੰਦ ਕਰਨੇ ਕਰਨੀਆਂ ਉਹਦੇ ਸਾਡੇ ਲੋਕ ਸਾਥ ਦੇਗੇ ਤਾਂ ਹੁਣ ਦਿਖਾ ਦਾਂਗੇ ਵੀ ਆਹ ਕਰਿਆ ਪਿਆ ਯਾਰ ਬੰਦ ਨਹੀਂ ਤੁਹਾਡੀ ਮਰਜ਼ੀ ਆ ਭਰਾਵੋ ਠੀਕ ਆ ਮਗਰ ਉਹ ਪਸਤਾਉਣ ਦਾ ਕੋਈ ਫਾਇਦਾ ਨਹੀਂ ਆ ਹੋ ਗਿਆ ਓਏ ਮਰ ਗਿਆ ਕੈਂਸਰ ਹੋ ਗਿਆ ਉਹ ਤੁਹਾਡਾ ਜਵਾਕ ਨੂੰ ਆ ਹੋ ਗਿਆ ਓਏ ਅਪਾਹਾ ਜਵਾਕ ਲੂਲੇ ਲੰਗੜੇ ਕਾਣੇ ਅੰਨੇ ਮੰਦ ਬੁੱਧੀ ਜਵਾਕ ਪੈਦਾ ਹੋਣ ਲੱਗ ਗਿਓ ਜ਼ਹਿਰਾਂ ਪੀ ਪੀ ਕੇ ਹੂੰ ਪਰ ਤੁਹਾਡੀ ਮਰਜ਼ੀ ਆ ਤੁਸੀਂ ਇਹਦਾ ਬਾਈ ਹੁਣ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ ਹੁਣ ਡੱਲੇ ਵਾਲਾ ਸਾਹਿਬ ਕਿੱਡੀ ਵੱਡੀ ਉਮਰ ਦੇ ਲਾਹ ਭੁੱਖ ਹੜਤਾਲ ਤੇ ਬੈਠਣ ਜਾ ਰਿਹਾ ਡੱਲੇ ਵਾਲ ਕੈਂਸਰ ਦਾ ਮਰੀਜ਼ ਹੂੰ 26 ਤਰੀਕ ਨੂੰ ਐਸੇ 26 ਨਵੰਬਰ ਨੂੰ ਮਰਨ ਵਰਤ ਤੇ ਬੈਠ ਰਿਹਾ ਮਰਨ ਵਰਤ ਦੇ ਉੱਤੇ ਆ ਨੌਜੋਦ ਸਿੰਘ ਨੂੰ ਇਹਨੂੰ ਘਰ ਵਾਲੀ ਨੂੰ ਕੈਂਸਰ ਹੋ ਗਿਆ ਟਿਆ ਬਾਦਲ ਦੇ ਘਰ ਵਾਲੇ ਨੂੰ ਵੀ ਕੈਂਸਰ ਸੀ ਨੌਜੋਦ ਦੇ ਘਰ ਵਾਲੇ ਨੂੰ ਵੀ ਕੈਂਸਰ ਆ ਕੈਂਸਰ ਸਾਰੇ ਹੀ ਫੈਲ ਗਿਆ ਮੈਂ ਕਹਣਾ ਡੱਲੇ ਵਾਲ ਦੀ ਗੱਲ ਮੈਂ ਕਰਦਾ ਵੀ ਜਿਹੜਾ ਬਜ਼ੁਰਗ ਬੰਦਾ 70 75 ਸਾਲ ਦੀ ਉਮਰ ਆ ਕੈਂਸਰ ਦਾ ਮਰੀਜ਼ ਆ ਛੋਡੀਆਂ ਨਸਲਾਂ ਬਚਾਉਣ ਖਾਤਰ ਛੋਡੀ ਕਿਸਾਨੀ ਛੋਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ ਛੋਡੇ ਹੱਕਾਂ ਦੀ ਖਾਤਰ ਬੰਦਾ ਮਰਨ ਵਰਤ ਤੇ ਬੈਠ ਰਿਹਾ ਕਿੰਨੇ ਕ ਪਹੁੰਚੋਗੇ ਆ ਮਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗੇ ਨੂੰ ਕੈ ਸਾਲ ਹੋ ਗਏ ਕਿੰਨੇ ਕ ਜਾਣਿਆ ਪਾ ਉਥੇ ਕਿੰਨੀ ਕ ਹਾਇ ਦੀ ਭਰਦਿਆਂ ਪਾ ਉਥੇ ਪਾਉਣੇ 13000 ਪਿੰਡਾਂ ਜੀ ਇੱਕ ਬੰਦਾ ਵੀ ਇੱਕ ਦਿਨ ਤੇ ਬਾਰੀ ਬੰਨ ਕੇ ਇੱਕ ਪਿੰਡ ਤੋਂ ਨਿਕਲ ਜੇ ਇੱਕ ਬੰਦਾ ਤਾਂ ਵੀ 13000 ਬੰਦਾ ਇਕੱਠਾ ਹੋ ਜੂਗਾ ਮੋਰਚੇ ਤੇ 13000 ਬੰਦਾ ਬੈਠ ਕੇ ਸੱਥਾਂ ਤੇ ਤਾਂਸ਼ਾਂ ਕੁੱਟ ਕੇ ਮੁੜ ਜਾਣੋ ਗੱਲਾਂ ਮਾਰ ਕੇ ਮੁੜ ਜਾਂਦੇ ਹੋ ਯਾਦ ਕਰੋਗੇ ਵੇਲੇ ਨੂੰ ਵੀ ਬੰਦੇ ਕੋਈ ਉੱਠੇ ਸੀ ਸਾਡੀ ਖਾਤਰ ਲੜਨ ਵਾਲੇ ਪਰ ਅਸੀਂ ਸਾਥ ਨਹੀਂ ਦਿੱਤਾ ਮੈਂ ਉੱਥੇ ਵੀ ਕਹਿੰਦਾ ਮਰਨਵਰਤ ਦੇ ਉੱਤੇ 26 ਨਵੰਬਰ ਨੂੰ ਬੈਠ ਰਿਆ ਡੱਲੇ ਆਲ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਇਹ ਨਹੀਂ ਪਤਾ ਧੱਕੇ ਨਾਲ ਉਹਨੂੰ ਲਿਆ ਕੇ ਪੁਲਿਸ ਨੂੰ ਤੇ ਦਾਖਲ ਕਰਦੇ ਹਸਪਤਾਲ ਦੇ ਵਿੱਚ ਜਿਵੇਂ ਬਾਪੂ ਸੂਰਤ ਸੌਣਾ ਹੋਇਆ ਧੱਕੇ ਨਾਲ ਲਿਆ ਕੇ ਹਸਪਤਾਲ ਸਿੱਟਦਾ ਮਗਰ ਗੁਰੂ ਕੋ ਚੜੀ ਗਏ ਐਤ ਕੀ ਰੋਗੇ ਝੋਨਾ ਚੱਕਿਆ ਗਾਹਾਂ ਨੂੰ ਕਿਸੇ ਨੇ ਝੋਨਾ ਨਹੀਂ ਚੱਕਣਾ ਚਾਰੇ ਪਾਸੇ ਕਿਹੜਾ ਝੋਨਾ ਤੁਸੀਂ ਤੁਹਾਡਾ ਖਤਮ ਕਰ ਦੇਣਗੇ ਛਤਰ ਮਾਰਨਗੇ ਫੜੇ ਘਰਾਂ ਜਾ ਕੇ ਯੂਥ ਫੇਰਨਗੇ ਕਿਹੜੇ ਝੋਨੇ ਦੀ ਗੱਲ ਕਰਦੇ ਆਪਾਂ ਕੋਈ ਨਹੀਂ ਯਾਰ ਮੇਰੀ ਗੱਲ ਸੁਣ ਜਦੋਂ ਅੱਗ ਲਾਉਂਦੇ ਆ ਉਦੋਂ ਤਾਂ ਭੱਜੇ ਆਉਂਦੇ ਆ ਵੀ ਅੱਗ ਲਾਉਨੇ ਹੋ ਤੇ ਡੀਏਪੀ ਦੇ ਨਹੀਂ ਰਹੇ ਫਿਰ ਤੁਸੀਂ ਕਣਕ ਨੂੰ ਜਦੋਂ ਆਪਣੀ ਨੂੰ ਆਗੂ ਪੈ ਜਾਂਦੀ ਆਟੋਮੈਟਿਕ ਕਿਤੇ ਇਹਨਾਂ ਦਾ ਅਸਰਾਏ ਭਜਾਉਣਾ ਸਾਡੇ ਲੋਕਾਂ ਦਾ ਮਾਨਸਿਕ ਪੱਧਰ ਕਿੱਥੇ ਖੜਾ ਸੋਚਣ ਵਾਲੀ ਗੱਲ ਆ ਆ ਮੇਜਰ ਖੜਾ ਮੇਜਰ ਓਏ ਓਰੇ ਆ ਕੱਲ ਤੁਸੀਂ ਵਿਆਹ ਦੇ ਆ ਮੇਜਰ ਆ ਹੁਣ ਹੁਣ ਕੀ ਸੁਣਾਉਣਾ ਸੁਣਨ ਵਾਲੀ ਗੱਲ ਆ ਲੋਕਾਂ ਦੀ ਕੱਲ ਮੇਜਰ ਕਿੱਥੇ ਪਰਸੋਂ ਦੀ ਗੱਲ ਆ ਬੱਲੂਆਂ ਨੇ ਕੋਠਿਆਂ ਬੱਲੂਆਂ ਨੇ ਕੋਠਿਆਂ ਦੇ ਬਾਗੇ ਅੱਜ ਤੇ ਆਪਣੇ ਤੇ ਜਾਗੋ ਤੇ ਇੱਕ ਇਥੇ ਆਮ ਆਦਮੀ ਪਾਰਟੀ ਦਾ ਪੀਏ ਐ ਇਹਨਾਂ ਦਾ ਇੱਕ ਉਹ ਤੇ ਇੱਕ ਹੋਰ ਬਜ਼ੁਰਗ ਬੈਠਾ ਸਰਪੰਚ ਦਾ ਮਲੂਆ ਨੇ ਦਾ ਗਰਲਾ ਤੂੰ ਪਹਿਲਾਂ ਪਹਿਲਾਂ ਐ ਦੱਸ ਮੈਨੂੰ ਤੂੰ ਆ ਦੀ ਜਵਾਨੀ ਦਾਸ ਵੀ ਉਹ ਪਾਣੀਆਂ ਦੀ ਗੱਲ ਤੇ ਕੀ ਬੰਦੇ ਬੋਲੇ ਉਹ ਕਹਿੰਦੇ ਪਾਣੀ ਦਾ ਆਪਾਂ ਪੀਣ ਨੂੰ ਮੁੱਲ ਵੀ ਲੈ ਸਕਦੇ ਹਾਂ ਹੁਣ ਬਾਹਰ ਜਾਂਦੇ ਆ ਉਦੋਂ ਨਹੀਂ ਕਿਤੇ ਮੋਲ ਲੈ ਕੇ ਆਂਦੇ ਬੋਤਲਾਂ ਕਹਿੰਦੇ ਆਪਾਂ ਪੀਣ ਨੂੰ ਮੋਲ ਲੈ ਸਕਦੇ ਆ ਪਾਣੀ ਤਾਂ ਫੇਰ ਮੁੰਡਾ ਗਰਲਾ ਆ ਸਰਪੰਚ ਉਹ ਕਹਿੰਦਾ ਬਈ ਕਹਿੰਦਾ ਜਿਹੜਾ ਜ਼ਹਿਰ ਕਹਿੰਦਾ ਇਹ ਤਾਂ ਪਾਣੀ ਖਰਾਬ ਕਰਦਾ ਹੀ ਕਰਦਾ ਇੱਕ ਬਜ਼ੁਰਗ ਬੋਲਿਆ ਕਹਿੰਦਾ ਯਾਰ ਧਰਤੀ ਚ ਪਾਣੀ ਕਿੱਥੇ ਪਾਉਂਦੇ ਆ ਉੱਥੋਂ ਤੁਰਿਆ ਉੱਥੋਂ ਕਹਿੰਦਾ ਪਾਣੀ ਸਾਫ਼ ਹੋ ਜਾਂਦਾ ਇਹਨਾਂ ਥੱਲੇ ਫਿਲਟਰ ਲਾਇਆ ਨਾ ਜਾਣੇ ਇੱਥੇ ਤੱਕ ਤਾਂ ਸਾਫ਼ ਹੋਇਆ ਸਾਫ਼ ਹੋਇਆ ਇਹਨਾਂ ਲੋਕਾਂ ਦਾ ਸੋਚ ਦਾ ਪੱਧਰ ਦੇਖੋ ਉਹਨਾਂ ਨੂੰ ਸਿਰਫ ਇਹ ਹੈ ਵੀ ਇਹ ਸਾਡੀ ਪਤਾ ਨਹੀਂ ਪਾਰਟੀ ਦੀ ਸਰਕਾਰ ਹੈ ਇਹ ਉਹਦੇ ਖਿਲਾਫ ਬੋਲਦੇ ਐ ਐਡੇ ਯਾਰ ਘਟਿਆ ਤੇ ਦਲਾਲ ਕਸਮ ਦੱਲੇ ਕਸਮ ਤੇ ਲੋਕ ਵੀ ਤੁਹਾਨੂੰ ਪਾਰਟੀਆਂ ਦੀਂਦਿਆਂ ਤੁਹਾਡੇ ਜਵਾਗ ਮਾਰਦੇ ਨੇ ਤੁਹਾਨੂੰ ਨਹੀਂ ਦੀਦਾ ਹਰਾਨੀ ਦੀ ਗੱਲ ਦੇਖੋ ਇੱਕ ਬਜ਼ੁਰਗ ਬੰਦਾ ਹੈਗਾ ਨਾ ਪਾਣੀ ਉਹ ਪੱਤਣ ਚ ਪਾਣੀ ਯਾਰ ਪਾਤੀ ਕਿੰਨੇ ਸਾਫ਼ ਸਿੱਧਾ ਬੋਲ ਕਰਕੇ ਥੱਲੇ ਮਾਰਦੇ ਐ ਦਰਿਆ ਦਾ ਜਿਹੜਾ ਕੈਮੀਕਲ ਪਾਉਂਦੇ ਨੇ ਉਹਦਾ ਕਿਸੇ ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋ ਸਕਦਾ ਜਿਹੜਾ ਕੈਮੀਕਲ ਪਾਉਂਦੇ ਆ ਚਾਹ ਗੜੂ ਨੂੰ ਤਾਂ ਪੈਸੇ ਨਹੀਂ ਪਾਣੀ ਕੌਣ ਮੁੱਲ ਲੈ ਲੂ ਮਗੇ ਇੰਨੇ ਤਾਂ ਲੋਕ ਤੰਗ ਕਰ ਸਾਡੇ ਚਾਰੇ ਪਾਸੇ ਤਾਂ ਮਾਰੇ ਖੜੇ ਆਏ ਆ ਇਹ ਇਹ ਹੀ ਸਾਨੂੰ ਆਹੀ ਆਹੀ ਚੀਜ਼ ਲੈ ਬੈਠੀ ਅਸੀਂ ਪਾਰਟੀਆਂ 'ਚ ਫਸੇ ਬੈਠੇ ਆਂ ਧੜਿਆਂ 'ਚ ਫਸੇ ਬੈਠੇ ਆਂ ਇਹਨੂੰ ਲੱਗਦਾ ਜਿਹੜੀ ਇਹ ਜਿਹੜੀ ਵੀ ਗੱਲ ਆਉਂਦੀ ਆ ਕਿ ਸਰਕਾਰ ਦੇ ਪਹਿਲਾਂ ਦੂਜੀਆਂ ਸਰਕਾਰਾਂ ਸੀ ਉਦੋਂ ਲੋਕ ਬੋਲਦੇ ਸੀ ਉਹਨਾਂ ਨੂੰ ਲੈ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ ਉਹ ਉਹਨਾਂ ਦੇ ਹੱਕ 'ਚ ਭੋਗਤਦੇ ਸੀ ਇਹ ਲੋਕ ਐਡੇ ਘਟਿਆ ਨਖਿੱਦ ਨਕੰਮੇ ਦਲਾਲ ਟਾਈਪ ਲੋਕ ਹੋਗੇ ਸਾਡੇ ਪੰਜਾਬ ਦੇ ਇਹ ਕਦੇ ਪੰਜਾਬ ਦੇ ਹੱਕ ਚ ਭੁਗਤੇ ਹੀ ਨਹੀਂ ਭੁਗਤੇ ਕਦੇ ਬਾਦਲਾਂ ਦੇ ਕਦੇ ਕਾਂਗਰਸੀਆਂ ਦੇ ਕਦੇ ਭਾਜਪੀ ਦੇ ਕਦੇ ਬੋਕਰ ਆ ਲੈਣ ਦੇ ਆ ਆ ਕਰਤੂਤ ਇਹਨਾਂ ਲੋਕਾਂ ਦੀ ਆ ਲੈ ਬਾਈ ਤੈਨੂੰ ਨਵੀਂ ਗੱਲ ਸੁਣਾਉਣਾ ਐਮਐਲਏ ਆਏ ਤੇ ਕੀ ਮੰਡੀਆਂ ਚ ਫਿਰਦਾ ਸੀਗਾ ਜਿਹੜੇ ਝਾੜੂ ਵਾਲੇ ਮੂਰੇ ਚਾਂਚੇ ਹੁੰਦੇ ਸੀ ਆ ਆਪ ਦਾ ਝੋਨਾ 4-4 ਕਿਲੋ ਦੀ ਕਾਟ ਤੇ ਚਕਾਦਾ ਸੈਲਰਾਂ ਨੂੰ ਤੇ ਉਹਨੂੰ ਬਰਫੀ ਖਵਾਈਗੇ ਥਾਂ ਥਾਂ ਪਿੰਡਾਂ ਚ ਵੀ ਸਾਡਾ ਐਮ.ਐਲ.ਏ ਨੂੰ ਨਾ ਮਾੜਾ ਕਹਿ ਦੋ ਕਾ ਟਾਪ ਖਵਾਈਗੇ ਲੈ ਇੱਥੋਂ ਤੱਕ ਪਹੁੰਚੇ ਪਏ ਐ ਇਹਨਾਂ ਦਾ ਕੋਈ ਹੱਲ ਨਹੀਂ ਐ ਨਿੱਗਰ ਚੁੱਕੇ ਆ ਇਹਨਾਂ ਨਿੱਗਰ ਚੁੱਕੇ ਆ ਹਾਂ ਇੰਨੇ ਦੇਖ ਲੈ ਚਾਂਚੇ ਬਣ ਗਏ ਓਏ ਲੜਨ ਵਾਲਿਆਂ ਦਾ ਰੱਬ ਸਾਥ ਦਿੰਦਾ ਲੋਕੋ ਸੱਚ ਤੇ ਹੱਕ ਤੇ ਜਿਹੜੇ ਲੋਕ ਲੜਦੇ ਆ ਰੱਬ ਨਾਲ ਖੜਦਾ ਕੇ ਉਹ ਤੁਸੀਂ ਤਾਂ ਬੇਈਮਾਨ ਹੋਏ ਬੈਠੇ ਆ ਲੜਾਈ ਵੀ ਨਹੀਂ ਲੜ ਸਕਦਾ ਨਾਲ ਕੌਣ ਖੜੂ ਨਾ ਲੋਕ ਖੜਨਾ ਰੱਬ ਖੜੇ ਹੂੰ ਸਚਾਈ ਦੀ ਜਿੱਤ ਹੁੰਦੀ ਆ ਠੀਕ ਆ ਤਕਲੀਫ ਹੁੰਦੀ ਆ ਸੱਚ ਨੂੰ ਬਹੁਤ ਕੁਝ ਲੜਨਾ ਪੈਂਦਾ ਅਮਰੀਕਾ ਹੈਗਾ ਵੀ ਸੱਚ ਨੂੰ ਕਾਲ ਕੋਠੜੀਆਂ ਨੇ ਫਾਂਸੀਆਂ ਨੇ ਪਰ ਸੱਚ ਜਿੱਤਦਾ ਜੇ ਤੁਸੀਂ ਆਹ ਦਲਾਲਪੁਣਾ ਕਰਨ ਲੱਗ ਗਏ ਥੋੜੇ ਆਹ ਮਾਨਸਿਕਤਾ ਬਣ ਗਈ ਛੋੜਨਾ ਨਾ ਰੱਬ ਨੇ ਕੋਈ ਢੋਈ ਦੇਣੀ ਨਾ ਰੱਬ ਨੇ ਖੜਨਾ ਲੋਕਾਂ ਨੇ ਖੜਨਾ ਹੀ ਕੀ ਆ ਅਕਲ ਨੂੰ ਹੱਥ ਮਾਰੋ ਆਪਣੀ ਨੂੰ ਅਕਲ ਨੂੰ ਹੱਥ ਮਾਰੋ ਜਿੱਦਰ ਨੂੰ ਹੋ ਤੁਰਿਆ ਇਹ ਗੱਲ ਨੂੰ ਸੋਚੋ ਬਣ ਕੀ ਰਿਹਾ ਥੋੜੇ ਨਾਲ ਆ ਜਿਹੜੇ ਜਿੰਨੇ ਚੇਲੇ ਚਮਚੇ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ ਜਿਹੜੀ ਗੱਲ ਤੂੰ ਕਰਦਾ ਝੋਨਾ ਕੁਝ ਵੀ ਨਹੀਂ ਵਿਕਣਾ ਇੱਥੇ ਕੁਝ ਵੀ ਨਹੀਂ ਚੱਕਣਾ ਹੂੰ ਪਾਣੀ ਸੋਡਾ ਗਿਆ ਮੁੱਕਣ ਦਾ ਖਤਮ ਕਹਾਣੀ ਉਹ ਤੁਹਾਡੇ ਕੋਲ 12-15 ਸਾਲ ਦੀ ਹੈ ਤੁਸੀਂ ਲੋਕਾਂ ਨੇ ਧਾਤ ਨਹੀਂ ਪਿੱਟਣਾ ਤੁਸੀਂ ਲੋਕਾਂ ਨੂੰ ਮਰਨਾ ਨਾ ਆਪਣੀ ਚੂਲੀ-ਚੂਲੀ ਪਾਣੀ ਨੂੰ ਤਰਸਣਾ ਉਹਦੇ ਤੁਹਾਡੇ ਲੋਕਾਂ ਨੂੰ ਅਕਲਾ ਯਾ ਮੇਰੇ ਪਿੰਡ ਵਾਲੇ ਖੜੇ ਆ ਦੱਸੋ ਆਪਣੇ ਪਿੰਡ ਚ ਕਾ ਟੁੱਟੇ ਪੈਗੇ ਮੋਟਰਾਂ ਜੈਤ ਕੀ ਪੈਗੇ ਦੋ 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 ਪੈਗੇ ਬਈ ਨਾਲੇ ਭਈ ਆਹ ਪਹਿਲਾਂ ਜਿਹੜੇ ਵੱਡੇ-ਵੱਡੇ ਸਟੋਰ ਆ ਪਹਿਲਾਂ ਤਾਂ ਬੋਤਲਾਂ ਵਿੱਚ ਵੇਚਦਾ ਹੁੰਦਾ ਸੀ ਹੁਣ ਤਾਂ ਵੱਡੇ-ਵੱਡੇ ਥੇਲਣ ਆਉਣ ਲੱਗ ਗਏ ਪਾਣੀ ਦੇ ਤੁਸੀਂ ਪਾਣੀ ਤਾਂ 70-80 ਰੁਪਏ ਦੇ ਨਹੀਂ ਗੱਲ ਦੇਖੋ ਕੀਤੀ ਬੰਦੇ ਨੇ ਕਿ ਪਾਣੀ ਮੋਲ ਲੈ ਕੇ ਪੀ ਮੋਲ ਲੈ ਕੇ ਪੀ ਲਾਂਗੇ ਮੋਲ ਦਾ ਪਹਿਲੀ ਗੱਲ ਦਾ ਮੋਲ ਵਾਲਾ ਪਾਣੀ ਜਿਹੜਾ ਤੁਸੀਂ ਪੀਨੇ ਆਰਓ ਵਾਲਾ ਉਹ ਚ ਜਿੰਨਾ ਕੋਈ ਮਿਨਰਲ ਹੁੰਦਾ ਕੋਈ ਤੁਮ ਤੱਤ ਚਾਹੀਦਾ ਹੈ ਨਹੀਂ ਉਹ ਸਾਫ਼ ਹੀ ਹੋ ਜਾਂਦਾ ਤੇ ਜਿਹੜੀ ਪਾਣੀ ਯਾਰ ਪਾਤੀ ਦਰਿਆਵਾਂ ਚ ਉਹ ਤੁਸੀਂ ਫਸਲਾਂ ਨੂੰ ਲਾਓਗੇ ਥੋੜੀ ਕਣਕ ਨੂੰ ਲਾਓਗੇ ਉਹ ਕਣਕ ਖਾਓਗੇ ਫਸਲਾਂ ਨੂੰ ਪਿਓਗੇ ਆ ਵਾਟਰ ਵਾਸਾ ਸਾਰਾ ਹੀ ਨਹਿਰਾਂ ਦਾ ਪਾਣੀ ਪਿੰਡਾਂ ਚ ਆਉਂਦਾ ਉਹੋ ਕਿੱਡੀ ਯਾਰ ਸਾਡੀ ਸੋਚ ਹੀ ਨਿਖਿੱਧ ਹੋ ਚੁੱਕੀ ਆ ਯਾਰ ਉਹ ਬਾਈ ਹੁਣ ਅੱਖ ਤੇਰੇ ਦੀ ਰਹਿ ਗਈ ਵੀ ਇਹ ਬੋਲਦਾ ਸੱਚ ਵੀ ਬਾਕੀ ਦਾ ਸਿੱਟ ਲੈ ਇਹਨੂੰ ਸਿੱਟ ਗਏ ਸਰਕਾਰ ਤੇਰੇ ਦੀ ਹੋਈ ਖੜੀ ਕੋਈ ਗੱਲ ਨਹੀਂ ਪੰਜਾਬੀ ਕੋਆਫੀ ਆ ਜਦੋਂ ਬੰਨ 700 ਰੁਪਏ ਸਾਡੇ ਲਾ ਪੰਜਾਬੀਓ ਇਕੱਠੇ ਹੋ ਜੋ ਨਹੀਂ ਬੰਨ ਲਾਉਣ ਤੋਂ ਪਹਿਲਾਂ ਸਾਨੂੰ ਕੋਈ ਸੁੱਖ ਦੀ ਨਹੀਂ ਤਾਂ ਸੌਣ ਨਹੀਂ ਦਿੰਦਾ ਤੂੰ ਸਾਰੇ ਅੱਧੀ ਦੀ ਨੀਂਦ ਪੂਰੀ ਕਰ ਲਈ ਹੋਣੀ ਐ ਤੇ ਸਾਰੇ ਇੱਥੇ ਘੱਟ-ਘੱਟ 100 ਬੰਦਾ ਖੜਾ ਝਾਕਦਾ ਅੱਖਾਂ ਹੀ ਨੀਂਦ ਰੜਕਦੀ ਆ ਤੜਕੇ ਦੇ ਜੋ ਚੱਲਿਆ ਥੱਕੇ ਹੰਬੇ ਰੋਜ ਨੂੰ ਰਾਤ ਨੂੰ ਆਏ ਖੜਦਿਆਂ ਤੇ ਰਾਤ ਨੂੰ ਆ ਕੇ ਪੁਲਿਸ ਕਰ ਘਿਰ ਲੈਂਦੀ ਐ ਠੀਕ ਐ ਬਾਈ ਬੰਨ ਠੀਕ ਹੈ ਬਈ ਬੰਦ ਕਰਦੀ ਹੁਣ ਕਰ ਦਿਓ ਬਾਈ ਲੈ ਬਈ ਆਏ ਆ ਵੀ ਹੁਣ ਬੰਦ ਮਾਰਨ ਵੇਲੇ ਇਕੱਠੇ ਹੋ ਜੋ ਪੰਜਾਬੀ ਉਹਨੂੰ ਹੀ ਫਿਰ ਕੰਮ ਖਰਾਬ ਹੀ ਆ। ਬਾਕੀ ਤੁਹਾਨੂੰ ਗੱਲ ਦੱਸਤੀ ਇਹ ਫੜ ਕੇ ਲੈ ਜਾਂਦੇ ਅਸੀਂ ਤਾਂ ਵੀ ਨਹੀਂ ਕਿਸੇ ਪਾਸੇ ਦੇ ਹਿਲਣ ਲੱਗੇ ਇੱਥੇ ਕਰਈਆਂ ਨਾ ਹੀ ਪਾਸੇ ਪੱਜ ਜਾਗੇ ਫੜਨਾ ਫੜ ਲੈਣਾ ਜੋ ਮਰਜ਼ੀ ਕਰ ਲੈਣਾ ਇਹ ਅੱਗੇ ਤੁਸੀਂ ਸੋਚਣਾ ਵੀ ਤੁਸੀਂ ਇਕੱਠੇ ਹੋਣਾ ਕਿ ਨਹੀਂ ਹੋਣਾ ਇਹਨਾਂ ਦੀ ਮਰਜ਼ੀ ਆ ਪਰਚਾ ਦਿੰਦੇ ਆ 3 ਦਸੰਬਰ ਨੂੰ ਦਿੰਦੇ ਆ ਉਦੋਂ ਪਹਿਲਾਂ ਦਿੰਦੇ ਆ ਮਗਰੋਂ ਦਿੰਦੇ ਆ ਕੋਈ ਬਹਾਨਾ ਕੀ ਕਰਦੇ ਆ ਆ ਬੱਬੂ ਢਾਲੀ ਵਾਲ ਕਹਿੰਦਾ ਬਾਈ ਕਹਿੰਦਾ ਮੁੱਲ ਇਹੀ ਮਿਲ ਜੂ 100 ਰੁਪਏ ਦੇ ਨਿੱਕੀ ਜੀ ਬੋਤਲ ਦ ਕਿੱਥੋਂ ਕਿੱਥੋਂ ਖਰੀਦ ਲਓਂ ਕਹਿੰਦਾ ਹੈ ਨਾਉਣ ਨੂੰ ਵੀ ਮੁੱਲ ਖਰੀਦ ਲਿਓ ਫਸਲ ਨੂੰ ਵੀ ਮੁੱਲ ਲੈ ਲਿਓ ਉਹ ਕਹਿੰਦੇ ਚੋਤ ਲਾਣਾ ਲਾ ਦੇ ਕਰੋ ਪਾਰਟੀ ਨੂੰ ਪਾਰਟੀ ਨੂੰ ਨਿੰਦੋਂ ਬਾਹਰਟੀ ਜਰੂਰ 1000 ਰੁਪਏ ਦੀ ਮੁੱਲ ਲੈਉਣਗੇ ਨਾਉਣ ਖਾਤਰ ਪਾਰਟੀ ਨਾਲ ਨਿੰਦੋਂ ਇਹਨਾਂ ਦੀ ਬਸ ਹਾਂ ਇੱਥੇ ਤੇ ਕੰਮ ਪਹੁੰਚ ਗਿਆ ਹੋਏ ਸੋਨੂੰ ਜਿਹੜੀ ਹੁਣ ਤੱਕ ਦੀ ਜਾਣਕਾਰੀ ਆ ਭਾਈ ਅਸੀਂ ਦਿੱਤੀ ਆ ਵੀ ਆਹ ਸਥਿਤੀ ਬਣੀ ਹੋਈ ਆ ਟਾਈਮ ਕੀ ਹੋ ਗਿਆ 10 ਸਵਾ 10 ਹੋ ਗਏ ਭਾਈ ਸਵਾ 10 ਦਾ ਟਾਈਮ ਹੋਇਆ ਰਾਤ ਦਾ ਤੇ ਆ ਚਾਰ ਘੰਟੇ ਰੇਡ ਕੈ ਇੱਥੇ ਲੀ ਜਾਂਦਾ ਖਾੜੇ ਵਾਲੇ ਦਾਲੇ ਹਲੇ ਕੋਈ ਗੱਲ ਨਹੀਂ ਮੈਂ ਕਿਤੇ ਨਹੀਂ ਤੱਲਿਆ ਮੈਨੂੰ ਵੀ ਕਹਦਾ ਮੈਂ ਕਿਤੇ ਨਹੀਂ ਜਾਂਦਾ ਨਾ ਮੈਂ ਘਰ ਵਾਲਾ ਛੱਡਾਂ ਜੇਕਰ ਤੇ ਸਾਨੂੰ ਕੋਈ ਬੁਲਾਉ ਕੋਈ ਮੋਰਚਾ ਲੱਗੂ ਕੋਈ ਗੱਲ ਬਣੂ ਤਾਂ ਜਾਵਾਂਗੇ ਹਰ ਹਾਲ ਜਾਵਾਂਗੇ ਨਹੀਂ ਰੁਕਣਾ ਜਿਦੋਂ ਕਹਾਂ ਰੋਕਾਂਗੇ ਰੋਕਣ ਵਾਲੇ ਹੈ ਨਹੀਂ ਅਸੀਂ ਬਸ ਤੁਹਾਨੂੰ ਬੇਨਤੀ ਹੈ ਤੁਸੀਂ ਭਰਾਵੋ ਜਦੋਂ ਕੋਈ ਗੱਲਬਾਤ ਵਾਪਰਦੀ ਆ ਤੁਹਾਡੇ ਕੋਲ ਕੋਈ ਵੀ ਜਾਣਕਾਰੀ ਪਹੁੰਚਦੀ ਆ ਤਾਂ ਮੇਰਾ ਵੀ ਇਕੱਠੇ ਹੋ ਜਾਓ ਸਾਰੇ ਧੰਨਵਾਦ ਜਿਉਂਦੇ ਰਹੋ ਸ਼ੇਅਰ ਕਰ ਦਿਓ ਕਿਰਾਂ ਕੱਲੇ ਕੱਲੇ ਘਰ ਪਹੁੰਚਦੀ ਕਰੋ ਵੀ ਆ ਤੱਕਾ ਹੋ ਰਿਹਾ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜੋ ਪੁਲਿਸ ਦੁਆਰਾ ਦੋਸਤੋ ਲਖੇ ਸਿਧਾਣੇ ਤੋਂ ਪੁੱਛਗਿੱਛ ਕੀਤੀ ਗਈ ਹੈ ਤੇ ਉਸ ਦੇ ਘਰ ਨੂੰ ਵੀ ਘੇਰਾ ਪਾਇਆ ਗਿਆ ਹੈ ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਲਖੇ ਸਿਧਾਣੇ ਦੁਆਰਾ ਜੋ ਕਾਲੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾ ਰਹੀ ਹੈ ਅਤੇ ਲਖੇ ਸਿਧਾਣੇ ਦੁਆਰਾ ਦੋਸਤੋ ਜੋ 3 ਦਸੰਬਰ ਨੂੰ ਬੁੱਢੇ ਨਾਲੇ ਨੂੰ ਜੋ ਬੰਦ ਲਾਉਣ ਬਾਰੇ ਆਪਣੀ ਮੁਹਿੰਮ ਚਲਾਈ ਗਈ ਹੈ ਤੇ ਜੋ ਦੋਸਤੋ ਪੂਰਾ ਇਹ ਘਟਨਾਕਰਮ ਹੋਇਆ ਹੈ ਲਖੇ ਸਿਧਾਣੇ ਨੂੰ ਦੋਸਤੋ ਜੋ ਇਸ ਮਾਮਲੇ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਨੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੋ ਇਹਨਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਬਹੁਤ-ਬਹੁਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ MX TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ 'ਚ ਆਂ ਟਿੰਗ ਨੋਟੀਫਿਕੇਸ਼ਨ ਆਨ ਤੇ ਜ਼ਰੂਰ ਕਰ ਦਿਓ ਤੇ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਤੇ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ